ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਦੇ ਕੀ ਹਾਲ ਚਾਲ ਨੇ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਜਿਹੜਾ ਟਰੱਕਿੰਗ ਬਲੌਗ ਤੋਂ ਥੋੜ੍ਹਾ ਹਟ ਕੇ ਬਲੌਗ ਬਣਾਉਂਦੇ ਆ। ਅੱਜ ਆਪਾਂ ਇਟਲੀ ਦਾ ਇੱਕ ਪਿੰਡ, ਬਹੁਤ ਹੀ ਸੋਹਣਾ ਪਿੰਡ ਆ ਜਿਹੜਾ, ਉਹ ਆ ਜਾਓ ਪਿੰਡ ਦੀ ਸੈਰ ਕਰਦੇ ਹਾਂ, ਦੇਖਦੇ ਹਾਂ ਕਿ ਪਿੰਡ ਵਿੱਚ ਕਿਹੜੀ ਕਿਹੜੀ ਸਹੂਲਤ ਆ, ਕੀ ਕੁਝ ਬਣਿਆ ਹੋਇਆ। ਸੋ ਆ ਜਾਓ, ਤੁਹਾਨੂੰ ਲੈ ਚੱਲਦੇ।
ਕਿੰਨਾ ਖੂਬਸੂਰਤ ਪਿੰਡ ਆ ਜੀ, ਘਰ ਕਿੰਨੇ ਸੋਹਣੇ ਬਣੇ ਹੋਏ ਨੇ, ਹਰਿਆਲੀ, ਆਸੇ-ਪਾਸੇ ਦਰਖਤ ਲੱਗੇ ਹੋਏ ਨੇ ਜੀ। ਸਫਾਈ ਦਾ ਬਹੁਤ ਧਿਆਨ ਰੱਖਿਆ ਗਿਆ। ਸਾਨੂੰ ਇਟਲੀ ਦੇ ਕਿਸੇ ਵੀ ਪਿੰਡ ਤੁਸੀਂ ਚਲੇ ਜਾਓ, ਤੁਹਾਨੂੰ ਕੱਚੀ ਜਗ੍ਹਾ ਕਿਤੇ ਨਹੀਂ ਮਿਲੇਗੀ। ਜੋ ਜਗ੍ਹਾ ਹੈ ਕੱਚੀ, ਉੱਥੇ ਪਾਰਕ ਹੋਏਗੀ, ਦਰਖਤ ਲਗਾਏ ਹੋਏ ਹੋਣਗੇ। ਆਹ ਪਾਰਕ ਹੈ ਜੀ, ਬਹੁਤ ਸੋਹਣੀ ਪਾਰਕ ਆ ਜੀ। ਸਮੇਂ ਸਿਰ ਘਾਹ ਕੱਟਿਆ ਜਾਂਦਾ ਅਤੇ ਘਾਹ ਨੂੰ ਪਾਣੀ ਦਿੱਤਾ ਜਾਂਦਾ। ਬੱਚਿਆਂ ਦੇ ਖੇਲਣ ਵਾਸਤੇ ਖਾਸ ਤੌਰ 'ਤੇ ਜਿਹੜੇ ਝੂਲੇ ਵਗੈਰਾ ਲੱਗੇ ਹੋਏ ਨੇ। ਅਤੇ ਆਮ ਤੌਰ 'ਤੇ ਕਰੋਨਾ ਵਾਇਰਸ ਤੋਂ ਪਹਿਲਾਂ ਇੱਥੇ ਲੋਕ ਆਉਂਦੇ ਸੀ, ਬੱਚੇ ਖੇਡਦੇ ਸਨ, ਬਟ ਹੁਣ ਵਾਇਰਸ ਕਰਕੇ ਇਹ ਬੰਦ ਕੀਤਾ ਹੋਇਆ ਸਭ ਕੁਛ, ਕੋਈ ਨਹੀਂ ਆਉਂਦਾ ਹੈਗਾ। ਅਤੇ ਬਹੁਤ ਸੋਹਣੀ ਜਗ੍ਹਾ, ਬਹੁਤ ਦਿਲ ਲੱਗਦਾ ਜਦ ਬੰਦਾ ਆਉਂਦਾ ਇਸ ਜਗ੍ਹਾ। ਇੱਕ ਤਰ੍ਹਾਂ ਨਾਲ ਸਵਰਗ ਹੀ ਆ, ਹਰਿਆਲੀ ਆ, ਹਰਿਆਲੀ ਸਾਰੇ ਪਾਸੇ ਦਿਖ ਰਹੀ ਆ ਸਾਨੂੰ। ਬੱਚਿਆਂ ਨੂੰ ਖੇਲਣ ਵਾਸਤੇ ਤਿੰਨ ਚਾਰ ਜਿਹੜੀਆਂ ਆਈਟਮਾਂ ਇੱਥੇ ਲੱਗੀਆਂ ਹੋਈਆਂ ਨੇ, ਬਹੁਤ ਹੀ ਵਧੀਆ ਜਿਹੜਾ ਹੈਗਾ। ਅਤੇ ਨਾਲ ਹੀ ਇੱਕ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਜੀ, ਨਾਲ ਹੀ ਡਸਟਬਿਨ ਆ, ਬੈਂਚ ਵਗੈਰਾ ਸਭ ਕੁਛ ਲੱਗਾ ਹੋਇਆ, ਬਹੁਤ ਵਧੀਆ, ਬਹੁਤ ਸੋਹਣੀ ਪਾਰਕ ਬਣੀ ਹੋਈ ਹੈ। ਇਸ ਟਾਈਪ ਦੀਆਂ ਇਹ ਪਿੰਡ ਦੇ ਵਿੱਚ ਤਿੰਨ ਪਾਰਕਾਂ ਨੇ ਜੀ। ਸੋ ਪਹਿਲੀ ਪਾਰਕ ਸੀਗੀ ਇਹ। ਸੋ ਸਭ ਤੋਂ ਪਹਿਲਾਂ ਆਪਾਂ ਪਹੁੰਚੇ ਹਾਂ ਪਿੰਡ ਦੀ ਪਾਰਕ ਆ ਜਿਹੜੀ, ਪਾਰਕ ਆ ਬਹੁਤ ਸੋਹਣੀ ਬਣੀ ਹੋਈ ਆ, ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਬਟ ਸਭ ਕੁਛ ਜਿਹੜਾ ਕਰੋਨਾ ਵਾਇਰਸ ਕਰਕੇ ਹਾਲੇ ਬੰਦ ਆ ਅਤੇ ਹਰੇਕ ਜਗ੍ਹਾ ਜਿਹੜਾ ਚੀਜ਼ਾਂ ਦੇ ਉੱਪਰ ਬਲੋਕੇਜ ਕੀਤੀ ਹੋਈ ਆ ਕਿ ਅਸੀਂ ਆ ਨਹੀਂ ਸਕਦੇ ਪਾਰਕ ਦੇ ਵਿੱਚ, ਖੇਡ ਨਹੀਂ ਸਕਦੇ। ਬਟ ਬਹੁਤ ਸੋਹਣੀ ਪਾਰਕ ਬਣੀ ਹੋਈ ਹੈ ਇਹ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਅੱਗੇ ਤੁਹਾਨੂੰ ਲੈ ਚੱਲਦਾ।
ਇਹ ਜਗ੍ਹਾ ਜੀ ਜਦੋਂ ਪਿੰਡ ਦੇ ਵਿੱਚ ਐਂਟਰ ਕਰਦੇ ਹਾਂ ਮੇਨ ਰੋਡ ਤੋਂ ਅਸੀਂ, ਤਾਂ ਫਰੰਟ ਦੇ ਉੱਪਰ ਇਹ ਜਿਹੜਾ ਆਹ ਜਗ੍ਹਾ ਬਣੀ ਹੋਈ ਆ। ਆਹ ਆ ਗਿਆ ਜੀ ਬੱਸ ਸਟੈਂਡ। ਅਸੀਂ ਇੰਡੀਆ ਦੇ ਬੱਸ ਸਟੈਂਡ ਅਕਸਰ ਦੇਖੇ ਆ ਜੀ, ਤੇ ਹੁਣ ਇਟਲੀ ਦਾ ਬੱਸ ਸਟੈਂਡ ਦੇਖੋ। ਲੱਕੜੀ ਦਾ ਬਣਿਆ ਹੋਇਆ ਜੀ, ਬੈਠਣ ਵਾਸਤੇ ਜਿਹੜੀ ਜਗ੍ਹਾ ਬਣੀ ਹੋਈ ਆ, ਤੇ ਨਾਲ ਹੀ ਤੇ ਬੱਸ ਦੇ ਰੁਕਣ ਵਾਸਤੇ ਲਿਖਿਆ ਆ BUS ਬੱਸ। ਇਸ ਜਗ੍ਹਾ ਤੇ ਆ ਕੇ ਬੱਸ ਖੜ੍ਹਦੀ ਆ। ਠੀਕ ਹੈ ਜੀ, ਬੱਸ ਸਟੈਂਡ ਦੇਖ ਲਓ ਜੀ ਇਟਲੀ ਦਾ। ਤੇ ਆਹ ਜੀ ਬੱਸ ਦਾ ਟਾਈਮ ਆ ਕਿ ਕਿਹੜੇ ਟਾਈਮ ਬੱਸ ਨੇ ਆਉਣਾ ਤੇ ਜਾਣਾ। ਠੀਕ ਹੈ ਜੀ, ਕਰਮੋਨਾ ਤੋਂ ਬਰੇਸ਼ੀਆ ਰੂਟ ਦੀਆਂ ਬੱਸਾਂ ਇੱਥੇ ਆਉਂਦੀਆਂ ਨੇ। ਤੇ ਨਾਲ ਹੀ ਜੀ ਬੋਰਡ ਲਾਤਾ ਉਹਨਾਂ ਨੇ ਬੱਸ ਦਾ ਕਿ ਇਹ ਬੱਸ ਅੱਡਾ ਹੈ। ਬੱਸ ਅੱਡੇ ਦੇ ਬਿਲਕੁਲ ਨਾਲ ਹੀ ਜੀ ਇੱਕ ਇਹ ਪਾਰਕ ਆ ਜੀ। ਇਹ ਪਾਰਕ ਦੇ ਵਿੱਚ ਵੀ ਬਹੁਤ ਸੋਹਣੀ ਹਰਿਆਲੀ ਆ, ਬੈਂਚ ਲੱਗੇ ਹੋਏ ਨੇ ਜੀ, ਬਹੁਤ ਸੋਹਣੇ ਦਰਖਤ ਨੇ, ਘਾਹ ਬਹੁਤ ਅੱਛਾ ਜੀ, ਸਾਂਭ ਸੰਭਾਲ ਕੀਤੀ ਹੋਈ ਹੈ ਚੰਗੀ। ਬੱਚਿਆਂ ਦੇ ਖੇਡਣ ਵਾਸਤੇ ਬਹੁਤ ਜ਼ਿਆਦਾ ਝੂਲੇ ਇੱਧਰ ਵੀ ਲੱਗੇ ਹੋਏ ਨੇ। ਹਰਿਆਲੀ ਭਰਿਆ ਜਿਹੜਾ ਪਿੰਡ ਆ, ਪਾਰਕ ਬਹੁਤ ਵਧੀਆ ਹਰਿਆਲੀ ਭਰੀਆਂ ਬਣੀਆਂ ਹੋਈਆਂ ਨੇ ਜੀ। ਤੇ ਨਾਲ ਹੀ ਹਰੇਕ ਪਾਰਕ ਦੇ ਵਿੱਚ ਦੋ ਤਿੰਨ ਜਗ੍ਹਾ ਇੱਦਾਂ ਦੀਆਂ ਨੇ ਡਸਟਬਿਨ ਵਾਸਤੇ। ਆਹ ਜੀ ਐਕੁਆ ਪੁਆਇੰਟ ਆ, ਜਿਹਦੇ ਵਿੱਚੋਂ ਅਸੀਂ ਪਾਣੀ ਪੀ ਸਕਦੇ ਹਾਂ ਜੀ, ਪਾਣੀ ਘਰ ਲੈ ਕੇ ਜਾ ਸਕਦੇ ਹਾਂ ਬੋਤਲਾਂ ਭਰ ਕੇ ਵੀ। ਦੋ ਟਾਈਪ ਦਾ ਇੱਥੇ ਪਾਣੀ ਮਿਲਦਾ, ਇੱਕ ਤਾਂ ਗੈਸ ਵਾਲਾ ਪਾਣੀ ਤੇ ਇੱਕ ਨੋਰਮਲ ਪਾਣੀ ਜੀ। ਇਹਦੇ ਨਾਲ ਹੀ ਜੀ ਫਿਰ ਤੋਂ ਰਿਹਾਇਸ਼ਾਂ ਸ਼ੁਰੂ ਹੋ ਜਾਂਦੀਆਂ ਨੇ। ਅਤਰਾਵਰਸਾਮੈਂਤੋ ਪੈਦਨਾਲੇ ਦਾ ਬੋਰਡ ਲੱਗਾ ਹੋਇਆ, ਜਿੱਥੇ ਜਿਹੜਾ ਪੈਦਲ ਆ ਸੜਕ ਨੂੰ ਪਾਰ ਕਰਦਾ ਦੂਜੇ ਪਾਸੇ, ਅਤੇ ਕਾਰਾਂ ਨੇ ਪਹਿਲ ਦੇਣੀ ਹੁੰਦੀ ਹੈ ਜੀ। ਸਿੱਧਾ ਨਿਗਾਹ ਮਾਰਦੇ ਹਾਂ ਤੇ ਘਰ ਹੀ ਘਰ ਬਣੇ ਹੋਏ ਨੇ, ਬਹੁਤ ਸੋਹਣੇ ਘਰ ਨੇ। ਉੱਧਰ ਤੱਕ ਏਰੀਆ ਬਣਿਆ ਹੋਇਆ ਜੀ। ਅਸੀਂ ਦੇਖ ਰਹੇ ਹਾਂ ਕਿ ਸਾਰੇ ਘਰਾਂ ਦੀਆਂ ਛੱਤਾਂ ਜਿਹੜੀਆਂ ਨੇ ਇਸ ਟਾਈਪ ਨਾਲ ਟੇਪਰ ਬਣਾਈ ਹੋਈ ਨੇ। ਇਹਦਾ ਵੀ ਰੀਜ਼ਨ ਆ ਕਿਉਂਕਿ ਜਦੋਂ ਬਰਫ਼ ਜ਼ਿਆਦਾ ਪੈ ਜਾਂਦੀ ਆ ਤਾਂ ਬਰਫ਼ ਤਿਲਕ ਕੇ ਆਪਣੇ ਆਪ ਜਿਹੜੀ ਥੱਲੇ ਗਿਰ ਸਕਦੀ ਹੈ। ਪਿੰਡ ਦੇ ਵਿੱਚ ਜੀ ਆਹ ਵੀ ਲੱਗਾ ਹੋਇਆ, ਜਿਹਦੇ ਵਿੱਚ ਕਿ ਪੁਰਾਣੇ ਸਕਾਰਪੇ, ਬੂਟ ਵਗੈਰਾ ਜਾਂ ਕੱਪੜੇ ਵਗੈਰਾ ਇਹਦੇ ਵਿੱਚ ਪਾ ਕੇ ਪਾ ਦਿੱਤੇ ਜਾਂਦੇ ਨੇ ਪਿੰਡ ਦੇ ਲੋਕਾਂ ਦੁਆਰਾ। ਅਤੇ ਉਸ ਤੋਂ ਬਾਅਦ ਜੀ ਫਿਰ ਇਹ ਸੰਸਥਾ ਅੱਗੇ ਜੋ ਸ਼ਰਨਾਰਥੀ ਇਟਲੀ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਦੇ ਦਿੰਦੇ ਨੇ। ਘਰ ਬਹੁਤ ਸੋਹਣੇ ਬਣੇ ਹੋਏ ਨੇ ਜੀ ਪਿੰਡ ਦੇ ਵਿੱਚ, ਕਾਫੀ ਜ਼ਿਆਦਾ ਖੁੱਲ੍ਹੀ ਜਗ੍ਹਾ ਇੱਥੇ ਪਾਰਕਿੰਗ ਨੂੰ, ਅਤੇ ਟਰਾਲੇ ਵੀ ਦੋ ਖੜ੍ਹੇ ਨੇ। ਨਾਲ ਹੀ ਜੀ ਬਿਲਡਿੰਗ ਬਹੁਤ ਸੋਹਣੀ ਆ।
ਸਾਈਕਲਾਂ ਵਾਸਤੇ ਜਗ੍ਹਾ ਬਣੀ ਹੋਈ ਹੈ ਜੀ ਆਹ, ਸਾਈਕਲਾਂ ਦੇ ਇੱਕ ਜਾਣ ਵਾਸਤੇ, ਇੱਕ ਆਉਣ ਵਾਸਤੇ। ਤੇ ਬਿਲਕੁਲ ਨਾਲ ਹੀ ਆ ਜਿਹੜਾ ਬਾਰ ਆ ਜੀ, ਬਾਰ ਵੀ ਆ। ਇਹ ਆਸਰਾ ਇਸ ਜਗ੍ਹਾ ਨੂੰ ਬੋਲਦੇ ਆ। ਵਿੱਚ ਸਵੀਮਿੰਗ ਪੂਲ ਵੀ ਬਣਿਆ ਹੋਇਆ, ਜਿਮ ਵੀ ਆ, ਕਾਫੀ ਕੁਛ ਜਿਹੜੀਆਂ ਫੈਸਿਲਿਟੀਜ਼ ਹੈਗੀਆਂ ਨੇ। ਇਹਦਾ ਨਾਂ ਹੈਗਾ ਆਸਤਰਾ। ਆਹ ਸੂਆ ਜੀ, ਜਿੱਥੋਂ ਪਾਣੀ ਖੇਤਾਂ ਨੂੰ ਲਗਾਇਆ ਜਾਂਦਾ ਜੀ। ਨਾਲ ਹੀ ਆਹ ਇੱਕ ਬਾਰ ਆ ਜੀ, ਰੋਡ ਦੇ ਬਿਲਕੁਲ ਉੱਪਰ ਬਣੀ ਹੋਈ ਆ। ਤੇ ਆਹ ਜੀ ਸੁਸਾਇਟੀ ਆ, ਜਿੱਥੋਂ ਖੇਤਾਂ ਦੇ ਵਿੱਚ ਜੋ ਫਸਲ ਆ ਉਹਦੇ ਵਾਸਤੇ ਜੋ ਖਾਦ ਵਗੈਰਾ ਕਿਸਾਨ ਲੈ ਕੇ ਜਾਂਦੇ ਨੇ, ਇਸ ਜਗ੍ਹਾ ਤੋਂ ਲੈ ਕੇ ਜਾਂਦੇ ਨੇ ਜੀ। ਖਾਦ ਵਗੈਰਾ, ਯੂਰੀਆ, ਜੋ ਵੀ ਸਾਰਾ ਫਸਲਾਂ ਦੇ ਵਿੱਚ ਪੈਂਦਾ ਮਟੀਰੀਅਲ, ਸਾਰਾ ਇਸ ਜਗ੍ਹਾ ਤੋਂ ਮਿਲ ਜਾਂਦਾ।
ਸੋ ਪਿੰਡ ਦੇ ਆਹ ਪਾਸੇ ਜਿਹੜਾ ਪਰਲੇ ਪਾਸੇ ਜਿਹੜੀ ਸਾਹਮਣੇ ਉੱਧਰ ਦੇਖ ਰਹੇ ਤੁਸੀਂ ਮੇਰੇ ਬੈਕ ਸਾਈਡ, ਉਹ ਬਾਰ ਬਣੀ ਹੋਈ ਹੈ ਜੀ। ਤੇ ਬਾਹਰ ਜਿੱਥੇ ਰੁਕ ਸਕਦੇ ਆ ਕੁਛ ਖਾਣ ਪੀਣ ਵਾਸਤੇ, ਚਾਹ ਵਗੈਰਾ, ਕਾਫੀ ਵਗੈਰਾ ਪੀ ਸਕਦੇ ਉੱਥੇ ਅਸੀਂ ਰੁਕ ਕੇ। ਤੇ ਇੱਧਰ ਆ ਨਾਲ ਹੀ ਜਿਹੜਾ ਆਹ ਵਾਲੀ ਸਾਈਡ ਆ, ਠੀਕ ਹੈ ਜੀ, ਇਹ ਸੁਸਾਇਟੀ ਹੋ ਗਈ ਪਿੰਡ ਦੀ, ਜਿੱਥੋਂ ਰੇਹ ਵਗੈਰਾ ਜਿਹੜਾ ਖਾਦਾਂ ਵਗੈਰਾ ਜਿਹੜੀ ਇੱਥੋਂ ਚੱਕ ਸਕਦੇ ਹਾਂ, ਠੀਕ ਹੈ ਜੀ, ਆਹ ਜਗ੍ਹਾ ਤੋਂ ਅਸੀਂ।
ਹਾਂਜੀ, ਆਹ ਜਗ੍ਹਾ ਮੇਨ ਜਿਹੜਾ ਪਿੰਡ ਦਾ ਸਾਰਾ ਦਫ਼ਤਰੀ ਕੰਮ ਕੀਤਾ ਜਾਂਦਾ ਜੀ, ਕਮੂਨੇ ਬੋਲਦੇ ਹਾਂ ਜਿਹਨੂੰ ਅਸੀਂ, ਜਿੱਥੇ ਕਿਸੇ ਵੀ ਨਵਾਂ ਵਿਅਕਤੀ ਹੈ ਜੋ ਰਿਹਾਇਸ਼ ਦਾ ਸਰਟੀਫਿਕੇਟ ਲੈਂਦਾ, ਇਸ ਜਗ੍ਹਾ ਤੋਂ ਲੈ ਸਕਦਾ ਅਤੇ ਉਹਦਾ ਨਾਮ ਜਿਹੜਾ ਰਜਿਸਟ੍ਰੇਸ਼ਨ ਇਸ ਜਗ੍ਹਾ ਕੀਤਾ ਜਾਂਦਾ। ਇਸ ਤੋਂ ਬਿਨਾਂ ਹੋਰ ਵੀ ਸਾਰੇ ਜੋ ਪਿੰਡ ਦੇ ਖਰਚੇ ਨੇ, ਘਰਾਂ ਨੂੰ ਜੋ ਟੈਕਸ ਲਾਇਆ ਜਾਂਦਾ, ਇਸ ਜਗ੍ਹਾ ਹੀ ਲਾਇਆ ਜਾਂਦਾ। ਨਾਲ ਹੀ ਬਿਲਕੁਲ ਜੈਬਰਾ ਕ੍ਰੋਸਿੰਗ ਬਣੀ ਹੋਈ ਆ, ਜਿੱਥੇ ਅਸੀਂ ਕ੍ਰੋਸ ਕਰ ਸਕਦੇ ਹਾਂ। ਅਤਰਾਵਰਸਾਮੈਂਤੋ ਪੈਦਨਾਲੇ ਬੋਲਦੇ ਹਾਂ ਇਸ ਨੂੰ। ਇੱਥੇ ਪੈਦਲ ਦੀ ਪਹਿਲ ਹੁੰਦੀ ਹੈ ਜੀ। ਬਿਲਕੁਲ ਉਹਦੇ ਸਾਹਮਣੇ ਇੱਕ ਜਗ੍ਹਾ ਬਣੀ ਹੋਈ ਹੈ, ਕਾਫੀ ਇਤਿਹਾਸਕ ਜਗ੍ਹਾ। ਸਾਰੇ ਸੈਨਿਕਾਂ ਦੇ ਨਾਮ ਨੇ ਜੋ ਲੜਾਈ ਦੇ ਵਿੱਚ ਸ਼ਹੀਦ ਹੋਏ ਨੇ ਅਤੇ ਉਹਨਾਂ ਦਾ ਇੱਥੇ ਨਾਮ ਲਿਖਿਆ ਹੋਇਆ। ਉਹਨਾਂ ਨੂੰ ਹਰ ਸਾਲ ਯਾਦ ਕੀਤਾ ਜਾਂਦਾ। ਅਤੇ ਇਟਲੀ ਦਾ ਝੰਡਾ ਜਿਹੜਾ ਇਸ ਜਗ੍ਹਾ ਲਹਿਰਾਇਆ ਜਾਂਦਾ ਜੀ, ਹਰ ਸਾਲ ਇਹਨਾਂ ਨੂੰ ਯਾਦ ਕੀਤਾ ਜਾਂਦਾ।
ਇਹ ਵੀ ਇੱਕ ਪਾਰਕ ਆ ਜੀ, ਅਤੇ ਪਾਰਕ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਦਰੱਖਤ ਨੇ ਅਤੇ ਹਰਿਆਲੀ ਭਰੇ ਜਿਹੜੇ ਬੂਟੇ ਨੇ ਉਹ ਲਗਾਏ ਗਏ ਨੇ, ਕਾਫੀ ਸਜਾਵਟੀ ਬੂਟੇ। ਸੋ ਇਹ ਜਗ੍ਹਾ ਜਿਹੜਾ ਦਫ਼ਤਰ ਅਸੀਂ ਕਹਿ ਸਕਦੇ ਹਾਂ ਪਿੰਡ ਦਾ, ਜਿੱਥੇ ਮੇਨ ਕੰਮ ਕਾਜ ਕੀਤਾ ਜਾਂਦਾ। ਇੱਥੇ ਹੀ ਨਾਲ ਹੀ ਡਾਕਟਰ ਵੀ ਆ ਜੋ ਪੇਸ਼ੈਂਟ ਵਗੈਰਾ ਦੇਖਦਾ। ਉਹਦੇ ਬਿਲਕੁਲ ਨਾਲ ਜਿਹੜਾ ਡਾਕ ਘਰ ਆ ਜੀ ਇਟਲੀ ਦਾ। ਅਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਜੀ ਪਲੱਸ ਦਾ ਨਿਸ਼ਾਨ ਦੇਖ ਰਹੇ ਹੋ, ਇਹ ਮੈਡੀਕਲ ਸਟੋਰ ਆ। ਮੰਨ ਲਓ ਘਰਾਂ ਦੀ ਅਸੀਂ ਸਫਾਈ ਕਰਦੇ ਹਾਂ, ਠੀਕ ਹੈ ਜੀ, ਗਾਰਡਨ ਦੀ ਸਫਾਈ ਕੀਤੀ, ਜਿਹੜੇ ਦਰਖਤ ਨੇ ਉਹਨਾਂ ਦੀ ਕਾਂਟੀ ਸ਼ਾਂਟੀ ਕੀਤੀ, ਉਸ ਤੋਂ ਬਾਅਦ ਜਿਹੜਾ ਵੇਸਟਿੰਗ ਮਟੀਰੀਅਲ ਆ ਉਹ ਸਾਰਾ ਇਸ ਜਗ੍ਹਾ ਸਿੱਟਿਆ ਜਾਂਦਾ। ਮੰਨ ਲਓ ਕੋਈ ਫਰਨੀਚਰ ਵਗੈਰਾ ਟੁੱਟ ਗਿਆ, ਠੀਕ ਹੈ ਜੀ, ਕੋਈ ਇਲੈਕਟ੍ਰੋਨਿਕ ਚੀਜ਼ ਹੈ ਜਿਹੜੀ ਉਹ ਖਰਾਬ ਹੋ ਗਈ ਆ, ਕਿਉਂਕਿ ਰਿਪੇਅਰਿੰਗ ਕਾਫੀ ਜ਼ਿਆਦਾ ਮਹਿੰਗੀ ਹੋ ਜਾਂਦੀ ਹੈ, ਇਸ ਲਈ ਇਹ ਲੋਕ ਸਾਰੇ ਜਿਹੜੇ ਵੀ ਨੇ ਇਹ ਜਗ੍ਹਾ ਜਿਹੜਾ ਸਮਾਨ ਆ ਉਹ ਸਿੱਟਿਆ ਜਾਂਦਾ। ਭਾਵੇਂ ਕੋਈ ਲੱਕੜੀ ਦਾ ਸਮਾਨ ਆ, ਭਾਵੇਂ ਕੋਈ ਵੀ ਇਲੈਕਟ੍ਰੋਨਿਕ ਆ, ਜਿਵੇਂ ਮੈਂ ਦੱਸਿਆ, ਕਿਸੇ ਵੀ ਤਰ੍ਹਾਂ ਦਾ ਸਮਾਨ ਆ, ਉਹ ਸਾਰਾ ਜਿਹੜਾ ਸਮਾਨ ਆ ਇਸ ਜਗ੍ਹਾ ਸਿੱਟਿਆ ਜਾਂਦਾ, ਠੀਕ ਹੈ ਜੀ। ਸੋ ਹੁਣ ਇਹ ਵੀ ਬੰਦ ਹੋਇਆ ਹੋਇਆ, ਪਰ ਸਮਾਨ ਤੁਸੀਂ ਦੇਖ ਸਕਦੇ ਹੋ, ਇਹਦੇ ਅੰਦਰ ਲੱਕੜੀ ਦਾ ਸਮਾਨ ਪਿਆ, ਠੀਕ ਹੈ ਜੀ। ਇਸ ਸਾਈਡ ਜਾਂਦੇ ਹਾਂ ਤਾਂ ਟੀ ਲਿਖਿਆ ਸਾਨੂੰ ਮਿਲਦਾ, ਟੀ ਬੋਲੇ ਤੋਂ ਤਬਾਕੀ, ਜਿੱਥੋਂ ਫੋਨ 'ਚ ਪੈਸੇ ਪਵਾ ਲਓ, ਚਾਕਲੇਟ ਟੋਫੀਆਂ ਲੈ ਲਓ, ਭਾਵੇਂ ਹੋਰ ਵੀ ਛੋਟਾ ਮੋਟਾ ਨਿੱਕਾ ਸਮਾਨ ਆ, ਫੋਟੋ ਕਾਪੀ ਕਰਵਾਉਣੀ ਹੋਵੇ, ਸਟੇਸ਼ਨਰੀ ਦਾ ਸਮਾਨ ਲੈਣਾ ਹੋਵੇ ਤਾਂ ਇੱਥੋਂ ਮਿਲ ਸਕਦਾ। ਅੱਗੇ ਥੋੜ੍ਹਾ ਜਿਹਾ ਹੋਰ ਜਾਂਦੇ ਹੋਏ ਸਾਨੂੰ ਸੱਜੇ ਹੱਥ ਜਿਹੜੀ ਬਿਲਡਿੰਗ ਦਿਖ ਰਹੀ ਆ, ਇਹ ਸਾਡੇ ਪਿੰਡ ਦੀ ਚਰਚ ਆ। ਨਾਲ ਹੀ ਬਿਲਕੁਲ ਇਹਦੇ ਫੁੱਟਬਾਲ ਦਾ ਗਰਾਊਂਡ ਆ। ਲਾਲ ਬੰਦ ਨੇ। ਆਹ ਜੋ ਮਕਾਨ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਪੁਰਾਣੇ ਨੇ, ਬਟ ਹਾਲੇ ਵੀ ਉਸ ਤਰ੍ਹਾਂ ਖੜ੍ਹੇ ਨੇ ਅਤੇ ਬਹੁਤ ਜ਼ਿਆਦਾ ਪੁਰਾਣਾ ਇਹ ਹਸਪਤਾਲ ਆ। ਫਿਲਹਾਲ ਦੀ ਘੜੀ ਬੰਦ ਆ, ਪਰ ਰਿਹਾਇਸ਼ ਲੋਕਾਂ ਦੀ ਵਿੱਚ ਹੈਗੀ ਹੈ ਇਹਦੇ, ਠੀਕ ਹੈ ਜੀ। ਇੱਧਰ ਅਸੀਂ ਪਿੰਡ ਤੋਂ ਬਾਹਰ ਬਾਹਰ ਹੁਣ ਨਿਕਲ ਚੱਲੇ ਹਾਂ। ਹੋਪ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਆਪਣਾ ਕੀਮਤੀ ਸਮਾਂ ਦੇਣ ਲਈ ਇਸ ਵੀਡੀਓ ਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ। ਇਸੇ ਤਰ੍ਹਾਂ ਹੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। Thank you.